आज पुलिस पुलिस और ए का माइक माइक चालू जी कर रही है करो प्लीज ऑब्जर्वर मिस्टर शर्मा, मिस्टर मिस्टर शर्मा कमिश्नर उधर डीआईजी के के डीसी मैडम प्रीति यादव थे मैं सर वीडबै ला लागू ਕੋਈ ਵੀ ਇੱਕ ਬੰਦਾ ਨਾ ਮੈਨੂੰ ਐਕਨੋਲੇਜ ਕਰੀ ਚੱਲੋ ਸੁਭਾਮ ਜੀ ਸਰ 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 ਹਾਂ ਤੁਸੀਂ ਐਕਨੋਲੇਜ ਕਰੀ ਚੱਲੋ ਜੀ ਕਿ ਆਵਾਜ਼ ਆ ਰਹੀ ਹੈ ਟ੍ਰਾਂਸਮਿਸ਼ਨ ਥੀਬ ਜੀ ਜੀ ਸਰ ਜੀ ਗੱਲੀ ਗੱਲ ਹੈ ਸਿਵਲ ਪ੍ਰਸ਼ਾਸਨ ਤੇ ਪੰਜ ਮਿਊਨਿਸਪਲ ਕਾਰਪੋਰੇਸ਼ਨ ਦੇ ਤੇ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ ਇੱਕ ਹਊਆ ਬਣਿਆ ਆ ਆ ਉਹ ਧੱਕੇ ਤੋਂ ਮਨਾ ਨਹੀਂ ਕਰਦੇ ਉਹਨਾਂ ਦਾ ਕਲੀਅਰ ਆ ਕਿ ਲੋਕਲ ਬਾਡੀ ਦੇ ਰੱਖਣਾ ਹੈ ਜੀ ਸਰ ਤੁਮਹਾਨੂੰ ਉਹਨਾਂ ਦਾ ਇਹ ਕਹਿਣਾ ਆ ਕਿ ਜਿਹੜੇ ਵੀ ਕਿਸੇ ਬੰਦੇ ਨੂੰ ਰੋਕਣਾ ਆ ਉਹਨੂੰ ਬਾਰ ਬਾਰ ਰੁਕਿਆ ਜਾਵੇ ਉਹਦੇ ਪਿੰਡ 'ਚ ਉਹਦੇ ਘਰ 'ਚ ਕਿਸੇ ਸੜਕ 'ਤੇ ਜਦੋਂ ਉਹ ਪ੍ਰਮਾਈਸਿਸ 'ਤੇ ਪਹੁੰਚ ਗਿਆ ਜਿੱਥੇ ਨਾਮਜ਼ਦਗੀ ਹੋਣੀ ਆ ਜਿਵੇਂ ਦਫ਼ਤਰ ਬਣੇ ਆ ਪੰਚਾਇਤ ਸਮਿਤੀ ਦੇ ਤੇ ਇੱਕ ਬਣਿਆ ਜ਼ਿਲ੍ਹਾ ਪ੍ਰੀਸ਼ਦ ਦਾ ਜਿਸ ਤੋਂ ਬੰਦਾ ਸਰਕਾਰੀ ਸੈਂਟਰ 'ਚ ਸਰਕਾਰੀ ਪ੍ਰਮਾਈਸਿਸ 'ਤੇ ਪਹੁੰਚ ਗਿਆ ਉਸ ਤੋਂ ਬਾਅਦ ਤਾਂ ਕੰਮ ਕੀ ਉੱਥੇ ਕੋਈ ਪੇਪਰ ਫਾੜਨੇ ਕੋਈ ਬੰਦੇ ਬੈਠੇ ਪੇਪਰ ਖੋ ਕੇ ਭਜਣਾ ਉਹ ਕੰਮ ਸੈਂਟਰ 'ਚ ਨਾ ਹੋਵੇ ਇਹ ਗੱਲ ਈਅਰ ਹੋਰ ਵੀ ਆ ਰਹੇ ਆ ਤੇ ਕੱਲ ਰਸ਼ ਪੈਣਾ ਆ ਡਬਲ ਬੈਰੀਕੇਡਿੰਗ ਹੋਵੇ ਤੇ ਜਿਹੜਾ ਇਹ ਸ਼ਹਿਰ ਵਾਲਾ ਵੱਡਾ ਸੈਕਟਰ ਆ ਇੱਥੇ ਵੀ ਡਬਲ ਬੈਰੀਕੇਡਿੰਗ ਹੋ ਗਈ ਸ਼ਹਿਰ ਵਾਲੇ ਸੈਕਟਰ ਚ 100 ਬੰਦਿਆਂ ਦੇ ਖਾਤੇ ਕੱਲ ਅਸੀਂ 200 ਬੰਦਾ ਲਾਵਾਂਗੇ ਇਨਚਾਰਜ ਸਿਕਿਉਰਿਟੀ ਸਾਜੀ ਰੋਡਰ ਸਰ ਅਜੀਤ ਕੱਲ ਆਪਾਂ ਆਈਟੀਆਈ ਨਾਪਾ ਰੋਡ ਤੇ ਡਬਲ ਡਿਪਲੋਇਮੈਂਟ ਕਰਨੀ ਆ ਬាទ ਠੀਕ ਹੈ ਸਰ ਨੋਟਡ ਉਸ ਤੋਂ ਇਲਾਵਾ ਜਿਹੜੇ 10 ਸੈਂਟਰ ਨੇ ਉਹ 10 ਸੈਂਟਰਾਂ ਚ ਜਿਵੇਂ ਅੱਜ ਡਿਪਲॉयਮੈਂਟ ਸੀਗੀ ਉਵੇਂ ਹੀ ਚੱਲੂਗੀ ਡੀਐਸਪੀ ਐਸਐਚਓ ਵੱਲੋਂ ਜੀ ਸਰ ਸਿਰਫ ਸ਼ੰਭੂ ਟੈਕਨੌਰ ਉਥੇ ਸ਼ੰਭੂ ਜੇ ਆਪਣੇ ਹਰਮਤ ਤੋਂ ਟੋਡੇ ਸੈਂਟਰ ਕਨੌਰ ਚ ਨਹੀਂ ਕਿੱਥੇ ਨੇ ਸਰ ਦੋਨੇ

फत्र तो ने, तो, पी ने दस ओथे भी दो तीन तीन बंदे लाने अजीत मतलब ਆਸਟ ਬੀਡੀਪੀਓ ਦਫਤਰਾਂ 'ਚ ਤਿੰਨ ਬੰਦਿਆਂ ਦੇ ਹਿਸਾਬ ਨਾਲ 30 ਬੰਦੇ ਹੋ ਹੋਗੇ ਤੇ 100 ਬੰਦਾ ਕੱਢਣਾ ਆਪਾਂ ਸ਼ਹਿਰ ਦੇ ਸੈਂਟਰ ਲਈ ਲਾਕੀ ਲਈ ਜੀ ਸਰ ਤੇ ਇਹ ਪ੍ਰੋਗਰਾਮ ਬਣਾ ਕੇ ਅੱਜ ਸ਼ਾਮ ਨੂੰ ਮੇਰੇ ਤੋਂ ਸਾਈਨ ਕਰਾਉਣਾ ਤੇ ਬੀਡੀਪੀਓ ਦਫਤਰ 'ਚ 2-2 3-3 ਮੁਲਾਜ਼ਮ ਲਾਣ ਦਾ ਇਹ ਮਕਸਦ ਸੀਗਾ ਕਿ ਜਦੋਂ ਸਕਰੂਟੀ ਜਾਂ ਕੰਬੀਨੇਸ਼ਨ ਹੋਣੀ ਆ ਜਾਂ ਕੱਲ ਜਦੋਂ ਨਾਮ ਜਿਤਗੀਆਂ ਫਾਈਨਲ ਹੋਣੀਆਂ ਨੇ ਤੇ ਉੱਥੇ ਵੀ ਰਸ਼ ਪਊਗਾ ਸੋ ਕੁੱਲ ਮਿਲਾ ਕੇ ਇਹ ਆ ਕਿ ਜਿਹੜਾ ਹੀ ਵੀ ਕੋਈ ਬੰਦੇ ਨੂੰ ਟਾਰਗੇਟ ਕਰਦਾ ਉਹ ਸੈਕਟਰ ਦੇ ਅੰਦਰੋਂ ਨਹੀਂ ਕਰਨਾ ਪਹਿਲੀ ਗੱਲ ਉਜੀ ਗੱਲ ਜਿੱਦਾਂ ਸਕਰੂਟੀ ਉਹ ਕੰਬੀਨੇਸ਼ਨ ਹੋਣੀ ਆ ਜਿੱਦਾ ਜਿੱਦਾ ਨਾਮਿਨੇਸ਼ਨ ਰਿਜੈਕਟ ਹੋਊਗਾ ਤੇ ਇਹ ਕੱਲ ਵਾਲੀ ਡਿਊਟੀ ਪਰਸੋਂ ਵੀ ਜਸਦੀ ਤਸ ਚੱਲੂ ਰਾਈਟ ਹੈ ਕਿਉਂਕਿ ਜਦੋਂ ਜਦੋਂ ਨਾਮਿਨੇਸ਼ਨ ਰਿਜੈਕਟ ਹੋਏ ਤੇ ਉੱਥੇ ਵੀ ਰੋਣਾ ਪਊਗਾ ਤੇ ਲੋਕੀ ਆਰਓ ਜੇ ਤੇ ਪੀਡੀਪੀਓ ਦੇ ਦਫਤਰ ਚ ਵੜ ਕੇ ਰੋਣਾ ਪਾਣ ਦੀ ਕੋਸ਼ਿਸ਼ ਕਰਨਗੇ ਹੇ ਸਤਨਾਮ ਜੀ ਸੁਣ ਲਿਆ ਜੀ ਸਾਰਿਆਂ ਨੇ ਜਦੀਸ਼ਦਰ ਕਿਸ਼ੋਰ ਸੁਣ ਲਏ ਹਾਂ ਹੁਣ ਆਪਾਂ ਇੱਕ ਵਾਰੀ ਸਰਕਲ ਵਾਈਜ਼ ਸ਼ੁਰੂ ਕਰ ਲੈਣੇ ਆ ਤੇ ਮੈਨੂੰ ਅੱਜ ਦਾ ਫੀਡਬੈਕ ਦਿਓ ਟੀਐਸਪੀ ਸਿੱਟੀ 2 ਜੈਂਟਰ ਜੀ ਸਰ ਯਾਰ ਅੱਜ ਦਾ ਫੀਡਬੈਕ ਦੋ ਨਾ ਸਵੇਰ ਤੋਂ ਨਾਲ ਬੈਠ ਕੇ ਕਿਵੇਂ ਚੱਲੀ? ਐਸਾ ਬਿਲਕੁਲ ਠੀਕ ਠਾਕ ਚੱਲੀ ਸਰ ਕੋਈ ਪ੍ਰੋਬਲਮ ਨਹੀਂ ਆਈ ਸਭ ਠੀਕ ਸੀ ਸਰ। ਕਿਸੇ ਨੂੰ ਰੋਕਿਆ ਗਿਆ ਹੋਵੇ ਕਿਸੇ ਦੇ ਪੇਪਰਾਂ ਨੂੰ ਪਾੜਿਆ ਗਿਆ ਹੋਵੇ ਕੋਈ ਇਹੋ ਜਿਹੀ ਨਹੀਂ ਸਰ ਬਿਲਕੁਲ ਨਹੀਂ ਸਰ ਨਹੀਂ ਸਰ ਸੈਂਟਰ 'ਚ ਕੋਈ ਪ੍ਰੋਬਲਮ ਨਹੀਂ ਆਈ ਸਰ। ਠੀਕ ਆ ਤੇ ਕੱਲ ਉੱਥੇ ਸਰ ਸ਼ਾਮ ਜੀ ਡਬਲ ਡਿਪਲॉयਮੈਂਟ ਡਬਲ ਬੈਰੀ ਕਰੇ। ਸਰ ਐਸਪੈਸੀਟੀ ਤੋਂ ਆਉਤੇ ਐਸਪੀ ਹੈਡਕ quarters ਸਾਹਮਣੇ ਕੋਈ ਨਹੀਂ ਸਰ ਉਹ ਬਣਾ ਲਿਆ ਹੈ ਮੈਸ ਸਾਰੇ ਆ। ਮੈਂ ਵੀ ਆਵਾਂਗਾ 5:30 5:30 ਉੱਥੇ। ਜੀ ਸਰ ਜੀ

ਉਹ ਨਹੀਂ ਸਰ ਬਿਲਕੁਲ ਨਹੀਂ ਸਰ ਬਿਲਕੁਲ ਨਹੀਂ ਹੋਇਆ ਜੀ ਤਾਂ ਦਾ ਬਿਲਕੁਲ ਸਰ ਤੇ ਮਹਾਨਾ ਸੈਟੀਸਫਾਈਡ ਸੀਗਾ ਅੱਜ ਤੋਂ ਪੂਰਾ ਸੈਟੀਸਫਾਈਡ ਹੈ ਸਰ ਪੂਰਾ ਹਰ ਚੀਜ਼ ਨੂੰ ਕੋਈ ਪੁੱਛ ਕੱਲ ਦੀ ਕੱਲ ਦੀ ਕੋਈ ਐਂਟੀਸੀਪੇਸ਼ਨ ਕੱਲ ਸਰ ਉਹ ਥੋੜਾ ਜਿਹਾ ਸਰ ਕੰਮੀ ਕੈਂਡੀਡੇਟਸ ਦਾ ਕਰ ਰਹੇ ਨੇ ਬਾਕੀ ਮੈਂ ਮਿਲੂੰਗਾ ਸਰ ਉਹਨਾਂ ਨੂੰ ਫੇਰ ਤੇ ਉਹਨਾਂ ਨੂੰ ਕਲੈਰੀਫਾਈ ਕਰਾਂਗੇ ਸਰ ਚੀਜ਼ ਜਿਹੜੀ ਹੈ ਚਲੋ ਪਾਲਿਸੀ ਇਹੀ ਆ ਕਿ ਜੋ ਵੀ ਤੱਕਾ ਮੁਕੀ ਹੋਣੀ ਆ ਸਰਕਾਰੀ ਪਰਮਾਈਸਿਸ ਦੇ ਅੰਦਰ ਨਹੀਂ ਹੋਊਗੀ राइट सर जीनु ਵੀ ਕਿਸੇ ਨੂੰ ਰੋਕਣਾ ਆ ਜਾਂ ਤੇ ਉਹਦੇ ਘਰੇ ਰੋਕੋ ਉਹਦੇ ਪਿੰਡ 'ਚ ਰੋਕੋ ਉਹ ਉਹ ਰਾਹਾਂ 'ਤੇ ਰੋਕੋ राइट सर ਇਹ ਗੱਲ ਸਾਰਿਆਂ ਦੇ ਮਾਇੰਡ ਸੇ ਕਲੀਅਰ ਹੋਣੀ ਚਾਹੀਦੀ ਕਿ ਡਿਪਟੀ ਕਮਿਸ਼ਨਰ ਡਿਵੀਜ਼ਨਲ ਕਮਿਸ਼ਨਰ অবজারভার ਤਿੰਨਾਂ ਦਾ ਇਹ ਸੀਗਾ ਕਿ ਧੱਕਾ ਜ਼ਰੂਰ ਹੋ ਜੋ ਵੀ ਹੋ ਨਾ ਹੋ ਦਈ ਆ ਇਲੈਕਸ਼ਨਾਂ 'ਚ ਪਰੰਤੂ ਪ੍ਰਮਾਈਸਿਸ ਦੇ ਅੰਦਰ ਜਿਵੇਂ ਐਮਸੀ ਇਲੈਕਸ਼ਨਾਂ 'ਚ ਸੀ ਆਫਿਸ ਦੇ ਅੰਦਰੋਂ ਪੇਪਰ ਪੁੱਪਰ ਪਾੜ ਕੇ ਉੱਥੋਂ ਭੱਜੇ ਸੀ ਉਹ ਕੰਮ ਨਹੀਂ بارੋਂ-ਬਾਰ ਹੋ ਜੇ ਜੋਗੀ ਹੋਣਾ ਨੋਟਡ ਸਰ ਇੱਕ ਡੀਐਸਪੀ ਨਾਬਾ ਉਹ ਸਰਬਤਬ ਬਿਲਕੁਲ ਪੀਸਫੁੱਲ ਰਹਿ ਕੇ ਇਸ ਤਰ੍ਹਾਂ ਦਾ ਵੀ ਕੁਝ ਇਹੋ ਜਿਹਾ ਘਟਨਾ ਨਹੀਂ ਹੋਈ ਸਰ ਤੇ ਤੈਨੂੰ ਰੋਕਿਆ ਹੋਵੇ ਕਿਸੇ ਨੂੰ ਘੱਟਿਆ ਹੋਵੇ ਕੋਈ ਪ੍ਰਾਈਵੇਟ ਵਾਹਨ ਨੇ ਇਹ ਬਿਲਕੁਲ ਸਰ ਤੇ ਤੇ ਕੱਲ ਦਾ ਸਰ ਜਿਹੜਾ ਹੈਗਾ ਉਹ ਵੀ ਇਹੀ ਹੈ ਜੀ ਕੱਲ ਨਾਮ ਜਿੰਦਗੀਆਂ ਕਿਉਂਕਿ ਮੈਕਸਿਮਮ ਹੋਣਗੀਆਂ ਸਰ ਤੇ ਅਸੀਂ ਕੰਟ੍ਰੈਕਟਸ ਹੈਗੇ ਆ ਸਰ ਐਮਐਸਏ ਸਾਫ ਤੇ ਉਹਦੀ ਟੀਮ ਦੇ ਨਾਲ ਠੀਕ ਚੱਲ ਰਿਹਾ ਸਰ ਐਸਐਚਪੀਸ ਹੋਣਾ ਸਰ ਬਿਲਕੁਲ ਤੇ ਇਹ ਹੀ ਪਾਲਸੀ ਰਹੂਗੀ ਗੁਰਿੰਦਰ ਜੀ ਕਿ ਜੀਨੋ ਵੀ ਕੋਈ ਰੋਕਾ ਟੋਕੀ ਕਰਨੀ ਆ ਪ੍ਰਮਾਈਸਿਸ ਦੇ ਅੰਦਰ ਨਹੀਂ ਬਾਹਰੋਂ ਬਾਹਰ ਕਰਾਂਗੇ ਸਰ ਇਸੇ ਤਰ੍ਹਾਂ ਹੀ ਪਲਾਨ ਕੀਤਾ ਹੈ ਸਰ ਬਿਲਕੁਲ ਜੀ ਥੈਂਕ ਯੂ ਸਰ ਡੀਐਸਪੀ ਸਮਾਣਾ ਸਰ ਅੱਜ ਲਈ ਠੀਕ ਠਾਕ ਰਿਹਾ ਸਰ ਤੇ ਜਿਹੜੇ 3 ਵਜੇ ਕੇ 2 ਮਿੰਟ ਤੇ ਆਏ ਸੀ ਸਰ ਪੌਂਡਰਸ ਵਾਲੇ ਉਹ ਮੈਡਮ ਨੇ ਮੂਡ ਤੇ ਸਰ ਵੀ ਤੁਹਾਡਾ ਟਾਈਮ ਕਰਾਸ ਹੋ ਗਿਆ ਉਹਨਾਂ ਨੂੰ ਸੋਭਾ 10:30 ਦਾ ਟਾਈਮ ਦਿੱਤਾ ਤੇ ਬਾਕੀ ਸਰ ਪੀਸਫੁੱਲ ਰਿਹਾ ਸਰ ਤੇ ਉਹ ਜਿਹੜੀ ਟੱਕਰ ਵਾਲੀ ਗੱਲ ਸੀ ਸਰ ਉਹ ਐਮਐਲ ਸਾਹਿਬ ਕਹਿੰਦੇ ਕੋਈ ਨਹੀਂ ਟੱਕਦੇ ਨਹੀਂ ਆਪਾਂ ਓਕੇ ਤੇ ਕੱਲ ਦੀ ਕੋਈ ਐਂਟੀਸਿਪੇਸ਼ਨ ਉਹ ਸਰ ਇਹਨਾਂ ਨੂੰ 10:30 ਦਾ ਟਾਈਮ ਦਿੱਤਾ ਸੀਗਾ ਤੇ ਦੂਜੀ ਇਹਨਾਂ ਨਾਲ ਐਮਐਲ ਸਾਹਿਬ ਨਾਲ ਗੱਲ ਕਰਕੇ ਜਿਹੜੇ ਇਹਨਾਂ ਦੇ ਆ ਉਹਨਾਂ ਨੂੰ ਜਿਆਦਾ 9 ਵਜੇ ਦਾ ਟਾਈਮ ਦਵਾ ਕੇ ਤੇ ਪਹਿਲੀਆਂ ਜੀ ਕਰ ਦਾਂਗੇ ਸਰ ਕਲੀਅਰ ਸਰ ਜੋ ਵੀ ਕੋਈ ਰੋਕਾ ਟੋਕੀ ਪ੍ਰਾਈਵੇਟ ਬੰਦਿਆਂ ਨੇ ਆਪਾਂ ਕਰਨੀ ਆ ਬਾਹਰੋਂ ਬਾਹਰ ਕਰਦੇ ਸੱਜ ਸਰ ਸਰ ਜੀਐਸਪੀ ਪਤਣਾ ਕਿੰਗ ਸਰ ਅੱਜ ਤੱਕ ਕੋਈ ਆਇਆ ਨਹੀਂ ਸਰ ਕਾਰੇ ਦਾਖਲ ਕਰਨ ਵਾਸਤੇ ਘਰ ਜੀ ਸਰ ਬੀਨ ਰੈਕਸ਼ਨ ਦਾ ਧਿਆਨ ਰੱਖਣ ਸਾਰੀਆਂ ਜੋ ਵੀ ਕੋਈ ਰੋਕਾ ਟੋਕੀ ਆ ਇਹਨੂੰ ਐਮਐਲਏ ਨੂੰ ਕਹਦੇ ਹੋ ਕਿ ਪਿੰਡ ਚ ਕਰਾ ਲਵੇ ਬੰਦਾ ਘਰੇ ਟਕਵਾ ਲਵੇ ਪਰ ਪ੍ਰੇਮਾਇਸ ਦੇ ਸਰਕਾਰੀ ਬਿਲਡਿੰਗਾਂ ਦੇ ਅੰਦਰ ਕੋਈ ਧੱਕਾ ਮੁੱਕੀ ਮਿਲ ਕੋ ਨੋਟਡ ਹੈ ਸਰ ਨੋਟਡ ਹੈ ਸਰ ਡੀਐਸਪੀ ਤਨਾਰ ਸਭ ਠੀਕ ਹੈ ਸਰ ਜੀ ਸਭ ਠੀਕ ਹੈ ਸਰ ਸਾਡੇ ਮਤਲਬ ਆਪਣਾ ਦੋ ਕੋਆ ਇੱਕ ਸੀਗਾ ਸਰ ਬੀਡੀਪੀਓ ਦਫਤਰ ਇੱਕ ਸਰ ਯੂਨੀਵਰਸਿਟੀ ਕਾਲਜ ਸੀਗਾ ਸਰ ਤੇ ਪਹਿਲਾਂ ਤਾਂ 12 1 ਵਜੇ ਤੱਕ ਠੀਕ ਚੱਲਿਆ ਸਰ ਉਤੋਂ ਬਾਅਦ ਸਰ ਅਸੀਂ ਗੇਟ ਤੇ ਮਤਲਬ ਐਮਐਲਏ ਮਦਨ ਆ ਗਿਆ ਸੀਗਾ ਤੇ ਹੋਰ ਇੱਕ ਚਿੰਦਰ ਆ ਗਿਆ ਸੀ ਕਾਲੀਦਾਰਾ ਉਹ ਬਾਹਰ ਰੋਲਾ ਰੋਲਾ ਪਾਉਂਦੇ ਰਹੇ ਸਾਡੇ ਸਰ ਐਵੇਂ ਹੋਇਆ ਸਰ ਜਿਹੜਾ ਯੂਨੀਵਰਸਿਟੀ ਕਾਲਜ ਹੈ ਨਾ ਸਰ ਉਹ ਬਹੁਤ ਜਿਆਦਾ ਵੱਡਾ ਹੈ ਤੇ ਉੱਥੇ ਸਿਰ ਉਹ ਸਟੂਡੈਂਟ ਵੀ ਅਜ ਉਹਨਾਂ ਦਾ ਚੱਲ ਰਿਆ ਸੀਗਾ ਪੇਪਰ ਵਗੈਰਾ ਤੇ ਉਹਦੇ ਕਰਕੇ ਸਰ ਉਹ ਖੁੱਲਾ ਜਿਆਦਾ ਸੀਗਾ ਉੱਥੇ ਦੋ ਤਿੰਨ ਜਣਿਆਂ ਦੇ ਮਤਲਬ ਪਿਛਲੇ ਪਾਸਿਓਂ ਉਹਨਾਂ ਦੇ ਜਿਵੇਂ ਵੀ ਫਾਈਲ ਦਿਖਾਇਆ ਜੀ ਥੋੜੀ ਚੈੱਕ ਕਰਾਉਣੇ ਆ ਦੋ ਤਿੰਨ ਫਾਈਲਾਂ ਉੱਥੋਂ ਮਿਸ ਹੋਈਆਂ ਸਰ

ਸਰ ਬਿਲਕੁਲ ਪਲਾਨਿੰਗ ਚੇਂਜ ਕਰ ਦਿਆਂਗੇ ਸਰ ਸਿਰਫ ਯੂਨੀਵਰਸਿਟੀ ਕਾਲਜ ਚਾਰ ਕਿੱਲੇ ਆ ਜਾਂ ਉੱਥੇ ਕਾਲਜ ਲੱਗਿਆ ਹੋਇਆ ਸੀਗਾ ਨਾਲ ਇੱਕ ਕਮਰੇਿਸਰ ਉਹ ਚੱਲ ਰਿਹਾ ਸੀਗਾ ਉਹਦੇ ਚ ਪਤਾ ਨਹੀਂ ਲੱਗ ਰਿਹਾ ਸੀ ਆ ਵੀ ਕਿਹੜਾ ਸਟੂਡੈਂਟ ਆ ਜਾਂ ਕਿਹੜਾ ਕਿੰਨੇ ਆ ਉਹਦੇ ਚ ਦੋ ਤਿੰਨ ਪਹਿਲਾਂ ਖਾਣਦੇ ਆ ਇਹ ਗੱਲ ਚੇਂਜ ਕਰ ਦਿਆਂਗੇ ਸਿਸਟਮ ਸਰ ਮੈਂ ਸਮਝ ਗਿਆ ਗੱਲ ਤੁਹਾਡੀ ਸੁਖੀਰਵਾਦ ਨਹੀਂ ਆਊ ਸਰ ਅਸੀਂ ਸਿਰਫ ਜਿਹੜੀ ਗੱਲ ਹਣ ਮੰਨ ਆਰਗੂ ਕਰ ਹਮ ਤੋਂ ਪਹਿਲਾਂ ਨਾ ਸੁਣ ਲੈਣਾ ਕਰੋ ਸਰ ਮੈਂ ਕਹਿ ਰਿਹਾ ਕਿ ਇਹ ਗੱਲ ਸਾਰਿਆਂ ਨੂੰ ਪਤਾ ਕਿ ਕੋਈ ਨਾ ਕੋਈ ਕੰਮ ਚੱਲ ਰਿਹਾ ਹੈ ਤਾਂ ਰੋਕਣਾ ਵੀ ਹੈ ਤੇ ਰਿਗੂਲੇਸ਼ਨ ਵੀ ਪੂਰਾ ਹੋਣਾ ਹੈ। ਬਿਲਕੁਲ ਸਹੀ। ਹਾਂ ਤੂੰ ਬਿਲਡਿੰਗ ਦੇ ਅੰਦਰ ਇੱਕ ਕਾਮ ਗਾਇਆ ਤੁਮਸ਼ੀਂਪੀਆ ਜੀ ਮੈਨੂੰ ਜਾਨਦਾ ਹੈ ਕਿ ਕਿਸੇ ਬੰਦੇ ਦੇ ਬੂਹੇ ਪਰ ਦੇਖੋ ਉਸ ਨੂੰ ਦੇਖ ਰਿਹਾ ਹੈ ਜੇ ਬੰਦੇ ਨਾਲ ਜਾ ਕੇ ਸਰ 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 ਜੀ ਤੁਹਾਨੂੰ ਪਾਲਸੀ ਹਰ ਵਨ ਚੇਂਜ ਕਰ ਦਤਾ ਹੈ। ਠੀਕ। ਕਿਹੜਾ ਹੈ ਸਰ ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਸਰ ਵੀ ਕਿਨੇ ਭਰਨੇ ਆ ਕਿਹੜੇ ਨਹੀਂ ਭਰਨੇ। ਕੰਨੋ ਬਿਲਕੁਲ ਸਰ ਬਿਲਕੁਲ ਕਲੀਨ ਕਰ ਦਿਆਂਗੇ ਇੱਕ ਵੀ ਨਹੀਂ ਪ੍ਰੋਬਲਮ ਕੰਨ ਦਾ ਦੰਨ ਆਪਾਂ ਸਾਰਿਆਂ ਦੀ ਬਹੁਤ ਜ਼ਰੂਰੀ ਹੈ ਸਰ ਤੁਹਾਡੇ ਕੰਨ ਹੀ ਰੋਲੇ ਪਰ ਬਿਲਕੁਲ ਸਰ ਪੂਰਾ ਧਿਆਨ ਦਿਆਗਾ ਸਰ ਬਿਲਕੁਲ ਵੀ ਨਹੀਂ ਪ੍ਰੋਬਲਮ ਆਵੇ ਸਰ ਗੋਟ ਤਰੀਕੇ ਸੇ ਕਰਕੇ ਬਾਅਦ ਤੱਕ ਕਿਸੇ ਨੇ ਵੀ ਵਰੀ ਨਹੀਂ ਕਰਨੀ ਕੋਈ ਵੀ ਕਿਸੇ ਦੀ ਸ਼ਿਕਾਇਤ ਹੋਊਗੀ ਤੇ ਉਹਦੀ ਪੋਜ਼ਿਟਿਵ ਰਿਪੋਰਟ ਨਾ ਬਣਾਵਾਂਗੇ ਜੇਕਰ ਆਪਾਂ ਵੀਡੀਓ ਚ ਆ ਗਏ ਕਿ ਪੁਲਿਸ ਵਾਲੇ ਹੀ ਵਰਤੀ ਸੇ ਉਹਦੇ ਪੇਪਰ ਹੋ ਰਹੇ ਆ ਜਾਂ ਕੋਈ ਅੰਡੈਂਸ ਹੀ ਆ ਗਿਆ ਫਿਰ ਆਪਣੇ ਕੋਲੇ ਪਛਾਣ ਨਹੀਂ ਕਿ ਇਹ ਕਨੋਾਈਜ਼ਰ ਸਾਡੇ ਇਹੋ ਜੀ ਕੋਈ ਵੀ ਗੱਲ ਨਹੀਂ ਹੈ ਕੋਈ ਸਰ ਚਲੋ ਕੋਲ ਪੁਲਿਸ ਸੀ ਰਾਜਪੁਰਾ ਕਹਿੰਦੇ ਆਸੋ ਅਜੀਤੀ ਤੁਸੀਂ ਪਿੰਡੀ ਗਰੁੱਪ ਕਾਲ ਕਿਉਂ ਨਹੀਂ ਜੁਆਇਨ ਕੀਤੀ ਨਾ ਤੁਸੀਂ ਕੱਲ ਕੀਤੀ ਸੀ ਨਾ ਤੁਸੀਂ ਆ ਚੁੱਕੇ ਨਹੀਂ ਸਰ ਮੈਂ ਕੀਤੇ ਲੱਗ ਨਹੀਂ ਰਿਹਾ ਸੀ ਸਰ ਅੱਛਾ ਕੀ ਅੱਜ ਦੀ ਕੀ ਸਿਚੁਏਸ਼ਨ ਹੈ ਸਰ ਪੀਸਫੁਲ ਹੈ ਦੇਖਿਆ ਸਾਰ ਅੱਜ ਤੇ ਸਾਡੇ ਹੋਏ ਆ ਮਤਲਬ 25 ਦੇ ਕਰੀਬ ਹੋਏ ਆ ਮਤਲਬ ਅਗਨਾਲੀ ਚਰਚ ਸਟੇਟ ਦੇ ਤਰ੍ਹਾਂ ਕੋਈ ਨਹੀਂ ਅਸੀਂ ਕੋਈ ਹੋਰ ਨਹੀਂ ਕਰਨਾ ਹੈ ਕਿ ਇਹ ਤਾਂ ਕਾਜ ਹੋਣਾ ਆਪਾਂ ਕੰਮ ਜਿਹੜਾ ਇੱਕ ਇਹਨਾਂ ਦਾ ਕੋਈ ਜ਼ਿਲ੍ਹਾ ਪ੍ਰਸ਼ਾਸਨ ਦਾ ਪਟਿਆਲੇ ਆਇਆ ਸੀ ਉਹਨਾਂ ਕਹਿੰਦੇ ਸੀ ਸੰਕ੍ਰੋਪਾ ਬਾੜ ਕਢਾਉਣਿਆਂ ਚੋਕ ਉਹ ਲੋਕ ਇਨਸਾਨ ਕਹਿੰਦੇ ਸੀਗੇ ਵੀ ਜੀ ਇੱਕ ਬੰਦਾ ਹੀ ਸੀਗਾ ਜਿਹੜਾ ਇਹਨਾਂ ਦਾ ਬੀ ਕੁਫਤੀ ਕਰਦਾ ਸੀਗਾ ਜੀ ਜੀ ਚਾਹੇ ਟਕਰਾਇਆ ਪਰੋਂ ਬਾਟ ਬਿਲਕੁਲ ਠੀਕ ਹੈ ਸਰ ਬਿਲਕੁਲ ਸੀ ਇਟ੍ਰੈਕਸ਼ਨ ਬੰਦਾ ਆਪਣੀ ਜ਼ੁਰਤ ਵਰਤ ਕੇ ਸੈਂਟਰ ਦੇ ਅੰਦਰ ਹੀ ਪਹੁੰਚ ਗਿਆ ਸਰ ਫਿਰ ਆਰਓ ਦੀ ਨਾਮਜ਼ਦਗੀ ਕੈਂਸਲ ਕਰਾਵੇ ਮਤਲਬ ਇਹ ਨਹੀਂ ਕਿ ਯਾਰੋ ਦਫ਼ਤਰਾਂ ਬਿਲਡਿੰਗ ਵੀ ਉਹਦੇ ਦਫ਼ਤਰੋਂ ਮਸਟੰਡੇ ਆ ਕੇ ਉਹਦੇ ਪੇਪਰ ਖੋ ਕੇ ਲੈ ਕੇ ਜਾ ਰਹੇ

ਤੇ ਟਿਕੜੇ ਅਸਰ ਚਾਰ ਭਰੇ ਅਸਰ ਚਾਰ ਗੜਿਆ ਨੇ ਅਜਤ ਪੀਸਫੁਲ ਸਿਰ ਕੱਲ ਨੂੰ ਸਰਨੇ ਦੇ ਵਿੱਚ ਅਸ ਹਥਿਆਰ ਰੱਖਾਂਗੇ ਜੇ ਕੁਝ ਕਰਨਾ ਵੀ ਹੋਇਆ ਸਰ ਘਰ ਜਾਂ ਰਸਤੇ 'ਚ ਕਰਾਂਗੇ ਪਰ ਮੈਸੇਜ ਪਾ ਦੇਈਏ ਜੇ ਤੁਸੀਂ ਜੇ ਆਪਣੇ ਸਟੇਸ਼ਨ ਪਹੁੰਚ ਸਫਲ ਹੋ ਸਕਦੇ ਹੋ ਐਸ ਪੀ ਪੀ ਬੀ ਆਈ ਐਂਸਰ ਸਰ ਮੈਂ ਖੁਦ ਹੁਣੇ ਜਾ ਕੇ ਐਂਸਰ ਨਾਮਜ਼ਦਗੀ ਜਿੱਥੇ ਦੋ ਜਗ੍ਹਾ ਭਰ ਰਹਿ ਸਕਣੋਂ ਔਰ ਮੈਂ ਵੀ ਦੀ ਹੈ ਸਰ ਤੇ ਉੱਥੇ ਬਾਖੀ ਸਾਹਿਬ ਪੀਸਫੁੱਲ ਸੀ ਜੋ ਡਾਇਰੈਕਸ਼ਨ ਤੁਹਾਡੇ ਦਿੱਤੇ ਨੇ ਸਰ ਮੈਂ ਇੱਕ ਵਾਰ ਫੇਰ ਉਹਨਾਂ ਨੂੰ ਸਾਰਿਆਂ ਨੂੰ ਇੱਕ ਵਾਰੀ ਟੈਕਸ ਦੇ ਤੋਂ ਜਾਣੂ ਕਰਾਈ ਸੀ ਸਰ ਕੱਲ ਨੂੰ ਮੈਂ ਵੀ ਉੱਥੇ ਹਾਜ਼ਰ ਹੋਵਾਂਗਾ ਅੰਗਰ ਸਾਹਿਬ ਤੇ ਡਬਲ ਪੈਰੀਕੀਟਿੰਗ ਕਰਾਂਗੇ ਸਾਹ ਜੇ ਲੋੜ ਪਈ ਫੋਰਥ ਤੇ ਸਰ ਮੈਂ ਦੱਸ ਦਿਆਂਗਾ ਸਰ ਐਸਪੀ ਸਾਹਿਬ ਨੂੰ ਸੱਚ ਕੱਲ ਐਸਪੀ ਸਿੱਧੀ ਆਣਗੇ ਸ਼ਹਿਰ ਚ ਜਿੱਥੇ ਆਈਡੀਆ ਹੈ ਹਾਲੋ ਸਪੈਸ਼ਲ ਟੀਚਰ ਚ ਰੰਗ ਦੀ ਸਪੀਡ ਕੋਤਰਾ ਸਮਾਣਾ ਤੇ ਪਤਨਾ ਨੂੰ ਦੇਖਾਂਗੇ ਐਸਪੀ ਸਪੈਸ਼ਲ ਬ੍ਰਾਂਚ ਨਾਪੇ ਨੂੰ ਤੇ ਐਸਪੀ ਪੀਬੀਆਈ ਕਨੋਰ ਨੂੰ ਤੇ ਸਪੀ ਪ੍ਰੈਫੈਕਚਰਾ ਚ ਕੋਰਾ ਬੜਾ ਇਹ ਅਜੀਤ ਤੁਸੀਂ ਡਬਲ ਡਿਪਲॉयਮੈਂਟ ਡੀਡੀਪੀਓ ਦਫ਼ਤਰਾਂ ਚ ਤੈਂਨ ਮੰਦਰੀ ਕੱਲ ਦੇ ਵੀ ਇਹ ਸਾਰਾ ਪ੍ਰੋਗਰਾਮ ਜਿਹੜਾ ਮੈਂ ਗਾਈਡ ਕੀਤਾ ਉਹਨੇ ਬਣਾਇਆ ਡੀਐਸਪੀ ਟਿਵਾਨਾ ਸਾਹਿਬ ਤੇ ਇੰਚਾਰਜ ਸਪੈਸ਼ਲ ਬ੍ਰਾਂਚ ਹਰਕੀਰਤ ਸਰ ਮੈਨੂੰ ਅੱਜ ਦੀ ਵੀ ਰਿਪੋਰਟ ਨਹੀਂ ਆਈ ਕਿ ਵੀ ਕਿਵੇਂ ਕਿਵੇਂ ਕੀ ਕੀ ਹੋਇਆ ਫਿਰ ਮੈਂ ਹਫ਼ਤੀ ਨੂੰ ਪੁੱਛਿਆ ਤੇ ਹੁਣੋਂ ਬਣਾ ਰਿਹਾ ਮੈਨੂੰ ਕੱਲ ਸਵੇਰੇ ਹਰੇਕ ਘੰਟੇ ਦੀ ਰਿਪੋਰਟ ਚਾਹੀਦੀ ਕਿ ਅੱਗੇ ਨਾਲ ਕੀ ਹੋ ਰਿਹਾ ਸੋ ਬੀਰ ਬੱਦਲ ਆ ਗਿਆ ਇੱਥੇ ਰੋਣਾ ਪੈ ਗਿਆ ਇੱਥੇ ਨਹੀਂ ਪਿਆ ਫਿਰ ਉਹ 1 ਆਵਰਲੀ ਰਿਪੋਰਟ ਮੇਰੇ WhatsApp ਤੇ ਚਾਹੀਦੀ ਤੁਹਾਡਾ ਸਾਹਿਬ ਦਾ ਰਾਈਟ ਸਰ ਰਾਈਟ ਸਰ ਡਮ ਸਰ ਕਿ SP D ਸਾਹਿਬ ਮੇਰੇ ਕੋਲ ਹੀ ਨੇ ਇਹ ਹੁਣ ਕੱਲ ਪਰਸੋਂ ਤੇ ਇਲੈਕਸ਼ਨ ਦੇ ਸਮੇਂ ਵੀ ਇਹ ਸਟ੍ਰਾਈਕਿੰਗ ਰਿਜ਼ਰਵ ਤੇ ਚਾਰਜ ਰਹਿਣਗੇ ਜਿੱਥੇ ਵੀ ਕੋਈ ਵੱਡਾ ਗਲੇਸ਼ ਪਿਆ ਉੱਥੇ SP D ਸਾਹਿਬ ਤੇ CIA ਦੀ ਟੀਮਾਂ ਮੂਵ ਕਰਨਗੇ ਤੇ ਹੋਰ ਕਿਸੇ ਦਾ ਕੋਈ ਪੁਆਇੰਟ ਜੀ ਸਬੇਬ OS I ਮੈਂ ਤੁਹਾਨੂੰ ਕੀ ਕਰਾਂ ਸਰ ਗੁੱਸੇ ਕਿ ਬੇਨਤੀ ਕਰ ਰਹਾ ਸਰ ਪਰ ਮੈਸੇਜ ਲਾਇਆ ਸੀ ਕਰਾਂ ਹਾਂ ਗੁਸੇਵਕ ਸਰ ਮੈਨੂੰ 15 ਕ ਬੰਦੇ ਐਡੀਸ਼ਨਲ ਕੀ ਮਿਲ ਜਰ ਸਰ ਸਾਡੇ ਜਿੱਥੋਂ ਬਾਹਰ ਜੇ ਸੀਆਈ ਰਾਜਪੁਰਾ ਮੈ ਜਰ ਲੌਂਜੇ ਕਰੂਗਾ ਬਈ ਉਹ ਇਹਨਾਂ ਨੂੰ ਸੀਆਈਏ ਰਾਜਪੁਰਾ ਦੇ ਦਿਓ ਜੀ ਸ੍ਰੈਟ ਸਪੈਸ਼ਲ ਸੇ ਦੇ ਦੇਣਾ ਸਰ ਸੱਚੀ ਮੈਂ ਥੈਂਕ ਯੂ ਸਰ ਸਰ ਸਾਡੇ ਸਰ ਸਾਡੇ ਅੱਜ 15 ਨਾਮਜਦਗੀਆਂ ਸਰ ਇੱਥੇ ਫਾਈਲ ਹੋਈਆਂ ਸਰ ਕਨੌਰ ਤੇ 12 ਸ਼ੰਭੂ ਚ ਹੋ ਗਿਆ ਸੀਗੀਆਂ ਤੇ ਬਾਕੀ ਸਰ ਜੇ ਸਰ ਕਨ ਪੈਰੀਗੇਟਿੰਗ ਵਗੈਰਾ ਸੁਖਵੀਰ ਬਾਦਲ ਆਉਣਗੇ ਤਾਂ ਫਿਰ ਉਹ ਹਿਸਾਬ ਨਾਲ ਸਰ ਮੈਂ ਡਿਸਕਸ ਕਰ ਲਾਂਗਾ ਸਰ ਜਿਵੇਂ ਹੋਇਆ ਥੋੜਾ ਬਹੁਤਾ ਨਾ ਕਿ ਰੁਕੋ ਵਾਪਸ ਹਰਮਨ ਸੁਖਵੀਰ ਬਾਦਲ ਅਜ ਤੋਂ 10 ਸਾਲ ਪਹਿਲਾਂ ਦਿੱਤੀ ਸੀ ਇਹ ਮੰਦਾ ਸੀ ਉਹਨਾਂ ਰੁਕੀ ਸੀ ਥੋੜੀ ਹੁਣ ਤਾਂ ਠੀਕ ਹੈ ਸਰ ਚਲੋ ਜੇ ਆਇਆ ਤੇ ਜੇ ਆਇਆ ਤੇ ਕਿਸੇ ਦੀ ਇੰਨੀ ਜਰੂਰਤ ਥੋੜੀ ਜਿਹੀ ਡਰਫਿੰਗ ਅਫਸਰ ਦੇ ਕਮਰੇ ਚ ਪਰਤੇ ਬੜੀ ਤਾਂ ਤਾਂ ਜਾਣ ਨਹੀਂ ਦਿੰਦੇ ਸਰ ਉੱਥੇ ਨਹੀਂ ਕਰ ਹਾਂ ਦੇਖੀ ਜਾਊਗਾ ਠੀਕ ਹੈ ਸਰ ਠੀਕ ਹੈ ਤਾਂ ਮੈਂ ਵੀ ਫਿਰ ਵੀ ਤੁਹਾਨੂੰ ਬੰਦੇ ਲਵਾਵਾਂਗੇ ਕੱਲ੍ਹ ਦੇ ਲਈ ਜੇ ਸਰ ਉਹ ਆ ਰਹੇ ਹੋਏ ਆ ਮਜਬੂਤੀ ਨਾਲ ਕੋਈ ਪਤਨੇ ਪਹੁੰਚਦਾ ਹੋਰ ਕੋਈ ਠੀਕ ਹੈ ਸਰ ਚਲੋ ਠੀਕ ਹੈ ਜੀ ਤਗੜੇ ਹੋ ਕਿ ਜਿਵੇਂ ਗਾਈਡ ਕੀਤਾ ਉਹਨੇ ਕੰਮ ਕਰੋ ਜੀ ਸਾਰੇ ਥੈਂਕਸ ਜੀ मैंने कोई भी इशू हो गये मैंने फोन ते नाल दे नाल किसी को कोई भी दिक्कत आ रही होगी तो sir ठीक है ठीक है all the best thank you sir ऐसे जो भी टैलेंट्स नंबर